ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਇਹਨਾਂ ਦਾ ਆਗਮਨ ਬਾਸਰਕੇ ਪਿੰਡ ਜੋ ਅੰਮ੍ਰਿਤਸਰ ਧਰਤੀ ਤੇ ਹੈ। ਇਹਨਾਂ ਦੇ ਪਿਤਾ ਤੇਜ ਭਾਨ ਜੀ ਤੇ ਮਾਂ ਲੱਖੋ ਜੀ ਦੇ ਗ੍ਰਹਿ ਵਿਖੇ 1479 ਨੂੰ ਹੁੰਦਾ ਹੈ। ਜੇ ਇਹਨਾਂ ਦੇ ਵੱਡੇ ਵਡੇਰਿਆਂ ਦੀ ਗੱਲ ਕਰੀਏ ਤੇ ਇਤਿਹਾਸ ਵਿੱਚੋਂ ਮਿਲਦਾ ਕਿ ਬਿਸ਼ਨ ਦਾਸ ਜੋ ਇਹਨਾਂ ਦੇ ਪੜਦਾਦੇ ਸਨ, ਉਹਨਾਂ ਦੇ ਘਰ ਵਿੱਚ ਸੰਤਾਨ ਹੁੰਦੀ ਹੈ। ਬਿਸ਼ਨ ਦਾਸ ਦਾ ਪੁੱਤਰ ਹੈ ਹਰਜੀ, ਉਹਦਾ ਨਾਮ ਰੱਖਿਆ ਜਾਂਦਾ ਹਰਜੀ। ਤੇ ਹਰਜੀ ਦਾ ਜਿਹੜਾ ਵਿਆਹ ਹੁੰਦਾ ਹੈ ਉਹਨਾਂ ਦੀ ਪਤਨੀ ਮਿਲਾਵੀ ਜੀ। ਇਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਾਦਾ ਦਾਦੀ ਜੀ ਨੇ। ਆਪਣੇ ਸਮੇਂ ਵਿੱਚ ਵਪਾਰਕ ਅਦਾਰਿਆਂ ਵਿੱਚ ਇਹਨਾਂ ਦਾ ਕਾਫੀ ਨਾਮ ਸੀ। ਲਾਹੌਰ ਵਿੱਚ ਇਹਨਾਂ ਦਾ ਕਾਫੀ ਵਪਾਰ ਦਾ ਵਿਸਥਾਰ ਸੀ। ਜਿੱਥੇ ਸੰਸਾਰ ਦਾ ਇਹ ਕਾਰ ਵਿਹਾਰ ਕਰਦੇ ਸਨ, ਉੱਥੇ ਇੱਕ ਰੱਬ ਦੀ ਮੂਰਤ ਵੀ ਸਨ। ਰੱਬੀ ਭਉ ਵਾਲੇ ਸਨ, ਗੁਰਸਿੱਖ ਸਨ, ਚੰਗਾ ਜੀਵਨ ਬਤੀਤ ਕਰਦੇ ਸਨ, ਭਲੇ ਪੁਰਸ਼ ਸਨ। ਇਹਨਾਂ ਦੇ ਗ੍ਰਹਿ ਵਿਖੇ ਬਾਬਾ ਤੇਜ ਭਾਨ ਜੀ ਦਾ ਜਨਮ ਹੁੰਦਾ ਹੈ ਤੇ ਉਹਨਾਂ ਦਾ ਵਿਆਹ ਮਾਤਾ ਲੱਖੋ ਜੀ ਦੇ ਨਾਲ ਹੁੰਦਾ ਹੈ। ਇਹਨਾਂ ਦੇ ਗ੍ਰਹਿ ਵਿਖੇ ਗੁਰੂ ਅਮਰਦਾਸ ਮਹਾਰਾਜ ਜੀ ਬਾਸਰਕੇ ਪਿੰਡ, ਜਿੱਥੇ ਸਤਿਗੁਰੂ ਜੀ ਦਾ ਆਗਮਨ ਹੁੰਦਾ ਹੈ। ਇਤਿਹਾਸ ਵਿੱਚ ਇਹ ਮਿਲਦਾ ਹੈ ਕਿ ਜਿਹੜੇ ਇਹਨਾਂ ਦੇ ਪਿਤਾ ਸਨ, ਪਿਤਾ ਪੁਰਖੀ ਜੋ ਕਿੱਤਾ ਸੀ ਵਪਾਰ ਦਾ, ਕਾਫੀ ਪ੍ਰਫੁੱਲਤ ਸੀ। ਹੁਣ ਤੇਜ ਭਾਨ ਜੀ ਦੇ ਚਾਰ ਪੁੱਤਰ ਨੇ। ਸਭ ਤੋਂ ਵੱਡੇ ਪੁੱਤਰ ਜਿਹੜੇ ਨੇ ਬਾਬਾ ਅਮਰਦਾਸ ਜੀ ਨੇ। ਦੂਸਰੇ ਨੰਬਰ ਦੇ ਸੁਪੁੱਤਰ ਨੇ ਈਸਰਦਾਸ ਜੀ, ਜਿਨ੍ਹਾਂ ਦੇ ਗ੍ਰਹਿ ਵਿਖੇ ਭਾਈ ਗੁਰਦਾਸ ਜੀ ਜਨਮ ਲੈਂਦੇ ਨੇ। ਤੀਸਰੇ ਸੁਪੁੱਤਰ ਨੇ ਖੇਮ ਰਾਏ ਜੀ। ਚੌਥੇ ਸੁਪੁੱਤਰ ਨੇ ਮਾਣਕ ਚੰਦ ਜੀ, ਜਿਨ੍ਹਾਂ ਦੇ ਘਰ ਵਿੱਚ ਭਾਈ ਜੱਸੂ ਜੀ ਜਨਮ ਲੈਂਦੇ ਨੇ ਤੇ ਜਿਨ੍ਹਾਂ ਦੇ ਨਾਲ ਧੰਨ ਗੁਰੂ ਅੰਗਦ ਸਾਹਿਬ ਜੀ ਦੀ ਪੁੱਤਰੀ ਬੀਬੀ ਅਮਰੋ ਜੀ ਦਾ ਵਿਆਹ ਹੁੰਦਾ ਹੈ। ਸਭ ਤੋਂ ਛੋਟੇ ਸੁਪੁੱਤਰ ਤੇਜ ਭਾਨ ਜੀ ਦੇ ਮਾਨਕ ਚੰਦ ਜੀ, ਗੁਰੂ ਅਮਰਦਾਸ ਜੀ ਦੇ ਸਭ ਤੋਂ ਛੋਟੇ ਭਰਾ ਮਾਨਕ ਚੰਦ ਜੀ ਦੇ ਸੁਪੁੱਤਰ ਜੱਸੂ ਜੀ ਨਾਲ ਧੰਨ ਗੁਰੂ ਅੰਗਦ ਪਾਤਸ਼ਾਹ ਜੀ ਦੀ ਸੁਪੁੱਤਰੀ ਬੀਬੀ ਅਮਰੋ ਦਾ ਵਿਆਹ ਹੁੰਦਾ ਹੈ। ਸਾਰਾ ਕੁੱਲ ਮਿਲਾ ਕੇ ਪਰਿਵਾਰ ਨੇਕ ਹੈ, ਹੱਕ ਸੱਚ ਦੀ ਕਿਰਤ ਕਰਦੇ ਨੇ, ਜਿੰਨੀ ਕੁ ਸਮਝ ਹੈ ਉਸ ਮੁਤਾਬਕ ਰੱਬ ਦੀ ਭਗਤੀ ਵੀ ਕਰਦੇ ਨੇ। ਇਤਿਹਾਸ ਵਿੱਚੋਂ ਇਹ ਵੀ ਮਿਲਦਾ ਹੈ ਕਿ ਜਿਹੜੇ ਤਿੰਨ ਛੋਟੇ ਭਰਾ ਨੇ ਬਾਬਾ ਅਮਰਦਾਸ ਜੀ ਦੇ, ਉਹ ਤਿੰਨੇ ਵਿਆਹੇ ਜਾਂਦੇ ਨੇ ਤੇ ਗੁਰੂ ਅਮਰਦਾਸ ਮਹਾਰਾਜ ਜੀ ਦਾ ਵਿਆਹ ਸਭ ਤੋਂ ਬਾਅਦ ਹੁੰਦਾ ਹੈ। ਇਤਿਹਾਸ ਵਿੱਚ ਇਹ ਵੀ ਹਵਾਲੇ ਮਿਲਦੇ ਨੇ ਕਿ ਗੁਰੂ ਅਮਰਦਾਸ ਮਹਾਰਾਜ ਜੀ ਉਪਰਾਮਤਾ ਵਾਲਾ ਜੀਵਨ ਜਿਉਣਾ ਚਾਹੁੰਦੇ ਨੇ, ਪਰ ਪਿਤਾ ਦੇ ਜ਼ੋਰ ਪਾਉਣ ਤੇ ਇਹਨਾਂ ਦਾ ਵੀ ਆਨੰਦ ਕਾਰਜ ਹੁੰਦਾ ਹੈ। ਬਾਬਾ ਅਮਰਦਾਸ ਜੀ ਵੱਡੇ ਹੋਣ ਕਰਕੇ ਧਾਰਮਿਕ ਰੁਚੀ ਸੀ, ਹਰ ਸਾਲ ਹਰਿਦੁਆਰ ਯਾਤਰਾ ਤੇ ਜਾਂਦੇ ਨੇ, ਗੰਗਾ ਇਸ਼ਨਾਨ ਕਰਦੇ ਨੇ। ਸਮਾਂ ਲੰਘਦਾ ਗਿਆ, ਲੰਘਦਾ ਗਿਆ, ਉਮਰ ਦਾ ਪੜਾਅ ਮੁੱਕਦਾ ਜਾ ਰਿਹਾ ਏ, ਬੁਢਾਪੇ ਵੱਲ ਜਾ ਰਹੇ ਨੇ। ਜਦੋਂ ਬਾਬਾ ਅਮਰਦਾਸ ਜੀ ਦੀ 20ਵੀਂ ਫੇਰੀ ਹੋਈ ਨਾ ਹਰਿਦੁਆਰ ਯਾਤਰਾ ਦੀ, ਉਸ ਤੋਂ ਪਹਿਲਾਂ ਇਹਨਾਂ ਦੇ ਜਿਹੜੇ ਪਿਤਾ ਜੀ ਨੇ ਭਾਈ ਤੇਜ ਭਾਨ ਜੀ, ਉਹ ਅਕਾਲ ਚਲਾਣਾ ਕਰ ਜਾਂਦੇ ਨੇ। ਹਰ ਸਾਲ ਇੱਕ ਇਹੋ ਜਿਹੀ ਧਾਰਨਾ ਬਣੀ ਸੀ, ਜਥਾ ਲੈ ਕੇ ਜਾਂਦੇ ਸਨ। ਜਦੋਂ ਵਾਪਸ ਆਏ ਨਾ, ਅੰਮ੍ਰਿਤਸਰ ਦੀ ਧਰਤੀ ਤੋਂ ਕੁਝ ਕੁ ਕੋਹ ਦੂਰ ਨੇ, ਵਾਪਸ ਆਉਂਦਿਆਂ ਇੱਕ ਪੰਡਤ ਮਿਲਦਾ ਹੈ, ਉਹਦਾ ਨਾਮ ਇਤਿਹਾਸ ਵਿੱਚ ਦੁਰਗਾ ਪੰਡਤ ਲਿਖਿਆ ਹੈ। ਬਾਬਾ ਅਮਰਦਾਸ ਜੀ ਦੀ ਸ਼ਖਸੀਅਤ ਵੇਖ ਕੇ ਬੜਾ ਪ੍ਰਭਾਵਿਤ ਹੁੰਦਾ ਹੈ ਤੇ ਬੜੇ ਭਾਵ ਦੇ ਨਾਲ, ਪਿਆਰ ਨਾਲ ਬਾਬਾ ਅਮਰਦਾਸ ਜੀ ਦੇ ਕੋਲ ਬੈਠਦਾ ਹੈ, ਵਿਚਾਰ ਕਰਦਾ ਹੈ ਤੇ ਆਪਣੇ ਵਿੱਤ ਮੁਤਾਬਕ ਬਾਬਾ ਅਮਰਦਾਸ ਜੀ ਦੀ ਸੇਵਾ ਕਰਦਾ ਹੈ, ਭੋਜਨ ਛਕਾਉਂਦਾ ਹੈ। ਵਿਚਾਰਾਂ ਕਰਦਿਆਂ ਕਰਦਿਆਂ ਪੰਡਤ ਦੁਰਗਾ ਜੀ ਨੇ ਪੁੱਛਿਆ, ਬਾਬਾ ਜੀ, ਤੁਹਾਡਾ ਮਾਰਗਦਰਸ਼ਨ ਕਰਨ ਵਾਲਾ ਗੁਰੂ ਕੌਣ ਹੈ? ਕਿਸ ਗੁਰੂ ਦੇ ਲੜ ਲੱਗੇ ਹੋ? ਤੇ ਬਾਬਾ ਅਮਰਦਾਸ ਮਹਾਰਾਜ ਜੀ ਭੋਲੇ ਭਾਵ ਦੇ ਵਿੱਚ ਬੜੇ ਸਰਲ ਸੁਭਾਅ ਦੇ ਸਨ। ਉਹਨਾਂ ਕਿਹਾ, ਪੰਡਤ ਜੀ, ਅਜੇ ਮੈਂ ਗੁਰੂ ਵਾਲਾ ਨਹੀਂ ਬਣਿਆ, ਗੁਰੂ ਦੀ ਤਲਾਸ਼ ਵਿੱਚ ਹਾਂ। ਜਦੋਂ ਇਹ ਵਚਨ ਕੀਤਾ ਤੇ ਪੰਡਤ ਦੁਰਗਾ ਜੀ ਨੇ ਜਿਹੜੀ ਭਾਵਨਾ ਦੇ ਨਾਲ ਸੇਵਾ ਕੀਤੀ ਸੀ ਤੇ ਉਹਨੂੰ ਆਪਣੇ ਮਨ ਅੰਦਰ ਅਹਿਸਾਸ ਹੋਇਆ, ਮੈਂ ਤਾਂ ਨਿਗੁਰੇ ਦੇ ਨਾਲ ਕਾਫੀ ਸਮਾਂ ਬਤੀਤ ਕੀਤਾ ਹੈ। ਪੰਡਤ ਨੇ ਇਹੋ ਜਿਹੇ ਬੋਲ ਬੋਲੇ ਕਿ ਬਾਬਾ ਅਮਰਦਾਸ ਜੀ ਨੂੰ ਸੱਟ ਮਾਰ ਗਏ, ਚੋਟ ਮਾਰ ਗਏ ਵੀ ਜੇ ਤੂੰ ਇੰਨਾ ਜੀਵਨ ਦਾ ਸਫ਼ਰ ਤੈਅ ਕੀਤਾ, ਅਜੇ ਗੁਰੂ ਧਾਰਨ ਨਹੀਂ ਕੀਤਾ, ਇਹਦਾ ਮਤਲਬ ਤੂੰ ਨਿਗੁਰਾ ਹੈ ਤੇ ਮੈਂ ਨਿਗੁਰੇ ਦਾ ਸੰਗ ਕਰਕੇ ਆਪਣਾ ਸਮਾਂ ਬਰਬਾਦ ਕੀਤਾ ਹੈ। ਕੁਝ ਐਸੇ ਸ਼ਬਦ ਕਹੇ। ਅਹਿਸਾਸ ਜਾਗਿਆ ਬਾਬਾ ਅਮਰਦਾਸ ਦੇ ਜੀਵਨ ਵਿੱਚ ਵੀ ਇੰਨਾ ਲੰਮਾ ਸਮਾਂ ਹੋ ਗਿਆ, ਤਕਰੀਬਨ 60-62 ਸਾਲ ਦਾ ਸਮਾਂ ਹੋ ਗਿਆ ਏ, ਅੱਜ ਪਤਾ ਲੱਗਾ ਕਿ ਜੀਵਨ ਵਿੱਚ ਗੁਰੂ ਦੀ ਕੀ ਵਡਿਆਈ ਹੈ, ਗੁਰੂ ਦੀ ਕੀ ਮਹੱਤਤਾ ਹੈ। ਇਸ ਕਰਕੇ ਜਦੋਂ ਵੀ ਤੁਸੀਂ ਗੁਰੂ ਅਮਰਦਾਸ ਮਹਾਰਾਜ ਦੀ ਬਾਣੀ ਪੜ੍ਹੋਗੇ ਨਾ, ਬਾਰ-ਬਾਰ ਸਤਿਗੁਰੂ ਜੀ ਨੇ ਆਪਣੀ ਪਾਵਨ ਬਾਣੀ ਵਿੱਚ ਗੁਰੂ ਨੂੰ ਪ੍ਰਮੁੱਖਤਾ ਦਿੱਤੀ ਹੈ। ਆਪਾਂ ਬਚਨ ਪੜ੍ਹਦੇ ਹਾਂ, ਆਨੰਦ ਸਾਹਿਬ ਜੀ ਸਤਿਗੁਰੂ ਜੀ ਪ੍ਰਮੁੱਖ ਬਾਣੀ ਹੈ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਆਪਾਂ ਬਚਨ ਪੜ੍ਹਦੇ ਹਾਂ, ਗੁਰ ਸੇਵਾ ਤੇ ਸੁਖ ਊਪਜੈ, ਫਿਰ ਦੁੱਖ ਨਾ ਲੱਗੈ ਆਏ, ਜੰਮਨ ਮਰਨਾ ਮਿਟ ਗਿਆ, ਕਾਲੇ ਕਾ ਕਿਛ ਨਾ ਬਸਾਏ। ਗੁਰੂ ਅਮਰਦਾਸ ਮਹਾਰਾਜ। ਆਪਾਂ ਗੁਰੂ ਅਮਰਦਾਸ ਜੀ ਦਾ ਬਚਨ ਪੜ੍ਹਦੇ ਹਾਂ, ਸਤਿਗੁਰੂ ਫਰਮਾਇਆ ਕਾਰੀ ਇਹ ਕਰਿਹੋ, ਗੁਰੂ ਦੁਆਰੇ ਹੋਏ ਕੈ ਸਾਹਿਬ ਸੰਭਾਲਿਓ। ਸਾਹਿਬ ਸਦਾ ਹਜੂਰ ਹੈ, ਭਰਮੈ ਕੇ ਛੋੜ ਕੱਟ ਕੇ ਅੰਤਰ ਜੋਤ ਧਰਿਓ। ਹਰ ਕਾ ਨਾਮ ਅੰਮ੍ਰਿਤ ਹੈ, ਦਾਰੂ ਇਹੋ ਲੇਹੋ। ਤੁਸੀਂ ਜਿੰਨੇ ਵੀ ਸ਼ਬਦ ਪੜ੍ਹੋਗੇ ਗੁਰੂ ਅਮਰਦਾਸ ਮਹਾਰਾਜ ਜੀ ਦੇ, ਉਹਦੇ ਵਿੱਚ ਗੁਰੂ ਦੀ ਵਡਿਆਈ ਮਹਿਮਾ ਸਤਿਗੁਰੂ ਜੀ ਨੇ ਬਹੁਤ ਪ੍ਰਮੁੱਖਤਾ ਦੇ ਨਾਲ ਕੀਤੀ ਹੈ।